ਹਰਪ੍ਰੀਤ ਪੁੱਤ।
ਹਾਂਜੀ ਮੰਮੀ ਜੀ।
ਆ ਤਾਂ ਫੇਰ ਵੀ ਹੋ ਜੂ, ਮੈਂ ਕਰ ਲੂੰ। ਤੂੰ ਐਂ ਕਰ, ਜੇਪੀ ਨੂੰ ਤਾਂ ਭੁੱਖ ਲੱਗੀ ਪਈ ਹੋ, ਖੇਤ ਰੋਟੀ ਫੜਾਇਆ ਭੱਜ ਕੇ।
ਠੀਕ ਆ ਮੰਮੀ ਜੀ, ਬੰਨ ਦੋ, ਮੈਂ ਫੜਾਇਆ ਉਹਨੀ।
ਹਾਂ, ਆ ਲੈ ਮੈਂ ਬੰਨਤੀ, ਲੱਸੀ ਪਾਤੀ, ਗੁੜ ਵਿੱਚ ਹੀ ਆ ਇਹਦੇ ਬੰਨਿਆ ਹੋਇਆ।
ਠੀਕ ਹੈ ਜੀ।
ਤੇ ਨਾਲੇ ਐਂ ਕਰੀ, ਆ ਜਲ ਇੱਕ ਗਲਾਸ ਵੱਧ ਲੈ ਜੀ, ਕਈ ਵਾਰੀ ਨਾ ਕੋਈ ਆ ਜਾਂਦਾ ਕੋਲੇ। ਤੇ ਛੇਤੀ ਛੇਤੀ ਜਾ ਕਾਹਲੀ ਨਾਲ, ਨਾਲੇ ਰੋਟੀ ਫੜਾ ਕੇ ਫਿਰ ਆ ਜੀ। ਆਪਣੇ ਮੰਜਿਆਂ ਦੇ ਕੱਪੜੇ ਪਏ ਨੇ ਦੇੜੇ, ਆਪਾਂ ਉਹ ਧੋਣੇ ਨੇ ਅੱਜ।
ਕੋਈ ਨਾ ਮੰਮੀ, ਮੈਂ ਹੁਣ ਗਈ ਤੇ ਹੁਣੇ ਆਈ।
ਹਾਂ, ਲੈ ਇਹਨੂੰ ਕਰਕੇ ਦੇ ਦਿਆਂ ਮੈਂ ਤੈਨੂੰ। ਲੈ, ਜੇ ਕੁਛ ਕਹਿਣ ਲੱਗਿਆ ਤਾਂ ਐ ਕਹਿ ਦੀ ਕਿ ਥੋੜਾ ਜਿਹਾ ਮੰਮੀ ਲੇਟ ਹੋ ਗਈ ਸੀ ਰੋਟੀ ਪਕਾਉਣ ਤੋਂ।
ਠੀਕ ਹੈ ਜੀ।
ਠੀਕ ਹੈ।
ਠੀਕ।
ਇਹ ਆ ਲੈ ਜਾ ਪੁੱਤ ਲੱਸੀ, ਤੱਤੀ ਨਾ ਹੋ ਜੇ, ਮਾੜੇ ਜਿਹੇ ਚੱਕਵੇਂ ਪੈਰ ਭਾਗ ਜੀ।
ਚੰਗਾ ਮੰਮੀ ਜੀ।
ਓਹੋ, ਤੜਕੀ ਦੇ ਲੱਗ ਰਹੇ ਆ ਯਾਰ ਤੜ ਸਦੇਹਾਂ ਦੇ। ਜੈਲਦਾਰ ਨੇ ਕਿਤੇ ਆਉਂਦੀ ਜਾਂਦੀ ਨਹੀਂ ਸੀਗੀ ਰੋਟੀ ਲੈ ਕੇ, ਲੱਗਦਾ ਭੁੱਖਾ ਮਾਰੂਗੀ ਅੱਜ ਤਾਂ। ਚੱਲ ਯਾਰ, ਥੋੜਾ ਜਿਹਾ ਰਹਿ ਗਿਆ ਵੀ ਘਟ ਦੇ ਭਰਾ ਯਾਰ। ਨਹੀਂ ਆ ਜੂ, ਕਿਤੇ ਨਾ ਕਿਤੇ ਆਉਂਦੀ ਹੋਊਗੀ। ਓਹੋ, ਲਾਈਟ ਵੀ ਹੈਗੀ, ਲੈ ਚਲ ਖਾਲ ਵੀ ਘੜਿਆ ਗਿਆ, ਨਿਬੜ ਗਿਆ ਕੰਮ। ਚਲੋ ਸ਼ੁਕਰ ਹੈ ਲਾਈਟ ਵੀ ਆ ਗਈ ਨਾਲ ਦੀ ਨਾਲ। ਚਲੋ।
ਵੇ ਜੈਲਦਾਰਾ ਵੇ ਮੈਂ ਨਾ ਬਚਦੀ, ਵੇ ਜੈਲਦਾਰਾ ਵੇ ਮੈਂ ਨਾ ਬਚਦੀ।
ਵੇ ਜੈਲਦਾਰਾ, ਆ ਜਾ, ਰੋਟੀ ਖਾ ਲੈ।
ਆ ਗਿਆ, ਆ ਗਿਆ ਜੈਲਦਾਰ ਨਹੀਂ ਐ, ਤੈਨੂੰ ਹੀ ਡਿੱਕੀ ਜਾਂਦਾ ਸੀ ਤੜਕੇ ਦਾ ਮੈਂ ਤਾਂ। ਭੁੱਖਾ ਮਾਰਤਾ। ਕੀ ਗੱਲ, ਇੰਨੀ ਲੇਟ ਹੋ ਗਈ?
ਉਹ ਜੀ ਅੱਜ ਮੰਮੀ ਨਾ ਲੇਟ ਲੱਗੇ ਰੋਟੀ ਬਣਾਉਣਾ, ਤਾਂ ਕਰਕੇ ਲੇਟ ਹੋ ਗਏ।
ਅੱਛਾ, ਓਹੋ, ਹਾਏ। ਮੈਂ ਡਿੱਕੀ ਜਾਂਦਾ ਸੀ, ਮੈਂ ਅੱਜ ਪਤਾ ਨਹੀਂ ਇੰਨੀ ਲੇਟ ਕਾਹਤੋਂ ਹੋ ਗਈ।
ਲੈ ਖਾ ਲਓ ਜੀ, ਰੋਟੀ ਖਾ ਲਓ।
ਲੱਸੀ ਲੈ ਕੇ ਆਇਆ?
ਹਾਂਜੀ।
ਚਲੋ। ਮੈਂ ਆਖਿਆ ਮੇਰੀ ਜੈਲਦਾਰ ਨਹੀਂ ਆਈ, ਇਹ ਨਹੀਂ ਹੈਗੀ, ਮੈਂ ਤੜਕੇ ਡਿੱਕੀ ਜਾਂਦਾ। ਸੁਦੇਹਾਂ ਦਾ ਆਇਆ ਸੀਗਾ, ਮੇਰਾ ਖੁੱਡਾ ਰੜ ਗਿਆ।
ਮੈਂ ਤਾਂ ਜੀ ਘਰ ਦੇ ਕੰਮ ਲੱਗ ਗਈ ਕਰਨਾ, ਮੰਮੀ ਕਹਿੰਦੇ ਮੈਂ ਰੋਟੀ ਬਣਾ ਦਿੰਨੀ ਆ।
ਅੱਛਾ, ਪਰ ਤੈਨੂੰ ਦੇਖ ਕੇ ਭੁੱਖ ਲੈ ਗਈ ਹੁਣ ਮੇਰੀ, ਹੁਣ ਤਾਂ ਚਾਹੇ ਰੋਟੀ ਨਾ ਹੀ ਖਵਾ।
ਆ ਲਓ ਜੀ,
ਆਹ,
ਆ ਲਓ ਜੀ ਗੰਢਾ। ਮੰਮੀ ਨੇ ਗੁੜ ਵੀ ਬੰਨਿਆ, ਉਹਨਾਂ ਨੂੰ ਪਤਾ ਹੈ ਤੁਸੀਂ ਗੁੜ ਬਿਨਾਂ ਰੋਟੀ ਤਾਂ ਖਾਂਦੇ ਨਹੀਂ।
ਅੱਛਾ, ਬਸ ਹੁਣ ਤੁਸੀਂ ਵੀ ਫਿਰ ਅੱਗੇ ਤੋਂ ਹੀ ਧਿਆਨ ਰੱਖਿਆ ਕਰੋ ਮੇਰਾ।
ਹਾਂ ਠੀਕ ਹੈ ਜੀ।
ਤੁਸੀਂ ਵੀ ਖਾ ਲਓ, ਮੈਂ ਤਾਂ ਕਹਿਣਾ
ਨਹੀਂ, ਮੈਂ ਤਾਂ ਖਾਇਆ ਹੀ ਆ ਜੀ। ਕਿੰਨਾ ਕੁ ਰਹਿ ਗਿਆ ਹੁਣ ਆਪਣਾ ਖੇਤ ਦਾ ਕੰਮ?
ਬਸ ਆਹ ਖਾਲ ਮੈਂ ਘੜਤਾ ਤੇ ਮੋਟਰ ਛੱਡਤੀ।
ਹਾਂਜੀ।
ਬਸ ਮੈਂ ਹਾਂ ਦੁਪਹਿਰ ਤੋਂ ਬਾਅਦ ਦੇ ਵਿੱਚ ਆ ਜਾਊਂਗਾ।
ਹਾਂ, ਮੱਕੀ ਤਾਂ ਬੀਜੀ ਗਈ ਹਨਾ।
ਮੱਕੀ ਤਾਂ ਆਪਣੀ ਵਧੀਆ ਹੋ ਗਈ, ਪਾਣੀ ਲਾਉਣਾ ਬਸ ਮੱਕੀ ਨੂੰ ਨਾ, ਮੱਕੀ 'ਚ ਹੀ ਛੱਡਿਆ ਪਾਣੀ ਉਧਰ।
ਠੀਕ ਹੈ ਜੀ। ਹਾਂ, ਆ ਜਿਓ ਫਿਰ ਜਲਦੀ ਘਰੇ, ਆ ਧੁੱਪ 'ਚ ਨਾ ਕੰਮ ਕਰਿਓ
ਬਸ ਆ ਗਿਆ ਮੈਂ, ਜਲਦੀ ਆ ਗਿਆ। ਬਾਹਲੀ ਟੈਨਸ਼ਨ ਨਾ ਲਿਆ ਕਰ, ਜੱਟਾਂ ਦੇ ਪੁੱਤ ਦਾ ਧੁੱਪੀ ਕੰਮ ਕਰਦੇ ਹੁੰਦੇ ਨੇ। ਆਪਣੇ ਰੰਗ ਫੀਮ ਵਰਗੇ ਨੇ, ਕਿਹੜਾ ਕਾਲੇ ਹੋਣੇ, ਜਿਹੇ ਜਿਹੇ ਰੱਬ ਨੇ ਦੇਤੇ ਉਹੇ ਜਿਹੇ ਆ। ਬਸ ਮੇਰੀ ਜੈਲਦਾਰ ਨਹੀਂ ਠੀਕ ਰਹਿਣੀ ਚਾਹੀਦੀ ਆ।
ਜੀ। ਕੰਮ ਤੱਕ ਤਾਂ ਠੀਕ ਆ, ਪਰ ਆਪਦੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ।
ਉਹ ਟੈਨਸ਼ਨ ਨਾ ਲੈ ਤੂੰ, ਟੈਨਸ਼ਨ ਨਾ ਲੈ, ਆਪਾਂ ਦੱਬ ਕੇ ਬਾਵਾਂਗੇ ਤੇ ਰੱਜ ਕੇ ਖਾਵਾਂਗੇ।
ਉਹ ਤਾਂ ਹੈਗਾ ਜੀ।
ਹਾਂ, ਆ ਫੇਰ ਹੀ ਆਪਾਂ ਤੇਰੇ ਸ਼ੌਂਕ ਪੂਰੇ ਕਰਾਂਗੇ, ਠੀਕ ਹੈ ਨਾ?
ਜੀ ਸ਼ੌਂਕ ਤਾਂ ਮੇਰੇ ਸਾਰੇ ਹੀ ਪੂਰੇ ਹੋਈ ਜਾਂਦੇ ਨੇ।
ਚਲੋ ਵਧੀਆ ਫਿਰ, ਬਸ ਖੁਸ਼ ਰਿਹਾ ਕਰ, ਠੀਕ ਹੈ? ਤੇ ਹੁਣ ਤੁਸੀਂ ਮੈਂ ਰੋਟੀ ਖਾ ਲਾਂ ਤੇ ਲੈ ਜਾਓ ਘਰੇ ਸਮਾਨ ਤੇ ਜਾ ਕੇ ਆਪਦਾ ਮੰਮੀ ਨਾਲ ਮਾੜਾ ਮੋਟਾ ਕਰਾ ਦਿਓ ਤੇ ਨਾਲੇ ਰੈਸਟ ਕਰ ਲਿਓ, ਠੀਕ ਆ?
ਨਾ ਕੋਈ ਗੱਲ ਨਹੀਂ ਜੀ।
ਤੇ ਮੈਂ ਦੁਪਹਿਰ ਤੋਂ ਬਾਅਦ ਚ ਹੀ ਆਉਂਗਾ।
ਠੀਕ ਹੈ ਜੀ।
ਜੇ ਚਾਹ ਕੇ ਨਾ ਜਦੋਂ ਡੈਡੀ ਆ ਗਏ ਘਰੇ ਤੇ ਡੈਡੀ ਹੱਥ ਚਾਹ ਭੇਜ ਦਿਓ।
ਹਾਂਜੀ, ਚਾਹ ਭੇਜ ਦਾਂਗੇ ਜੀ।
ਹਾਂ,
ਤੁਸੀਂ ਵੀ ਨਾ ਜਲਦੀ ਆ ਜਿਓ, ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਕਿ ਜਲਦੀ ਕੰਮ ਨਿਬੜ ਜੇ।
ਮੈਂ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਬਸ ਮੈਂ ਨਾ ਜਦੋਂ ਡੈਡੀ ਚਾਹ ਲੈ ਕੇ ਆ ਗਿਆ, ਚਾਹ ਪੀਣ ਤੋਂ ਘੰਟਾ ਡੇਢ ਘੰਟਾ ਬਾਅਦ ਲਾਈਟ ਵਗ ਜੂਗੀ ਦੋ ਵਾਲੀ, ਤੇ ਉਦੋਂ ਬਾਅਦ ਚ ਫਿਰ ਮਾਰ ਦੂੰ, ਠੀਕ ਹੈ ਨਾ?
ਠੀਕ ਠੀਕ ਹੈ ਜੀ।
ਹਾਂ, ਨਾ ਨਾ, ਰੋਟੀ ਬਸ।
ਰੋਟੀ ਦੇਵਾਂ ਜੀ ਹੋਰ?
ਮੈਂ ਕਹਿੰਦੀ ਸੀ ਆਈ ਉਰੇ ਰੱਖ ਲੈਂਦੇ, ਜੇ ਭੁੱਖ ਲੱਗੀ ਖਾ ਲਿਓ।
ਨਾ, ਹੋਰ ਨਹੀਂ ਮੈਂ ਖਾਂਦਾ ਹੈਗਾ, ਬਸ ਦੋ ਦਿਨ ਖਾ ਲਈਆਂ ਮੈਂ ਤੇ ਇੰਨੀ ਕੁ ਭੁੱਖ ਸੀਗੀ ਮੈਨੂੰ, ਬਸ ਤੈਨੂੰ ਦੇਖ ਕੇ ਤਾਂ ਭੁੱਖ ਮੇਰੀ ਵੀ ਲੈ ਗਈ।
ਲੱਸੀ ਪਾਵਾਂ ਹੋਰ ਤੁਹਾਨੂੰ?
ਹਾਂ, ਲੱਸੀ ਪਾ ਦੇ ਥੋੜੀ। ਐਂ ਕਰਾ ਵੀ ਲੈ ਜਾਓ, ਲੱਸੀ ਛੱਡ ਜਾਓ ਔਰ ਗਲਾਸ ਛੱਡ ਜਾਓ, ਠੀਕ ਆ?
ਠੀਕ ਹੈ ਜੀ।
ਤੇ ਕੋਈ ਗੱਲ ਨਹੀਂ, ਤੁਸੀਂ ਜਾਓ, ਆਰਾਮ ਨਾਲ ਜਾਇਓ, ਤਿਲਕ ਗਏ ਸੀ ਕਿਤੇ ਹੋਰ ਉਹ।
ਕੋਈ ਗੱਲ ਨਹੀਂ ਜੀ।
ਆ ਪਤਲੇ ਜਿਹੇ ਲੱਕ ਦਾ ਨਾ ਖਿਆਲ ਰੱਖਿਆ ਕਰ ਮਾੜਾ ਜਿਹਾ।
ਤੁਸੀਂ ਫਿਕਰ ਨਾ ਕਰੋ।
ਹਾਂ।
ਤੁਸੀਂ ਆ ਜਾਇਓ ਜਲਦੀ।
ਮੈਂ ਜਲਦੀ ਆ ਜਾਊਂਗਾ, ਠੀਕ ਹੈ?
ਠੀਕ ਹੈ।
ਹਾਂ, ਚਲ ਠੀਕ ਹੈ, ਜਾ ਫਿਰ ਹੈਂ। ਚੰਗਾ, ਓਕੇ। ਲੈ ਵੀ ਮਿੱਤਰਾ, ਰੋਟੀ ਖਾ ਕੇ ਤੇ ਲੱਸੀ ਪੀ ਕੇ ਨਜ਼ਾਰਾ ਆ ਗਿਆ। ਆਪਾਂ ਮਾਰ ਦਈਏ ਗੇੜਾ ਮਾੜਾ ਜਿਹਾ।
ਇੱਕ ਤਾਂ ਨਾ ਘਾਹ ਜਾ ਵੀ ਕਿੰਨਾ ਹੋ ਜਾਂਦਾ ਹੈ। ਆ ਜੈਲਦਾਰ ਨੇ ਕਿੱਧਰ ਸਿਖਰ ਦੁਪਹਿਰੇ ਤੁਰੀ ਫਿਰਦੀ ਹੈ। ਇਹਨਾਂ ਨੂੰ ਵੀ ਪਤੰਦਰਾਂ ਨੂੰ ਨਾ ਜਮਾਂ ਟੇਕ ਨਹੀਂ ਹੈਗੀ ਦੋਨਾਂ ਨੂੰ। ਉਹ ਭਾਬੀ, ਕਿੱਧਰ ਤੁਰੀ ਫਿਰਦੀ ਆ ਸਿਖਰ ਦੁਪਹਿਰੇ? ਤੇਰਾ ਰੰਗ ਕਾਲਾ ਹੋ ਜੂ।
ਕਿਤੇ ਨਹੀਂ ਮੇਰਾ ਰੰਗ ਕਾਲਾ ਹੁੰਦਾ, ਮੈਂ ਤਾਂ ਜੈਲਦਾਰ ਵਾਸਤੇ ਰੋਟੀ ਲੈ ਕੇ ਆਈ ਸੀ।
ਓਹੋ, ਅਜੇ ਚਾਰ ਤਾਂ ਦਿਨ ਹੋਏ ਨੇ ਭਾਬੀ ਤੇਰੇ ਵਿਆਹ ਨੂੰ, ਘਰੇ ਆਰਾਮ ਵੀ ਕਰ ਲਿਆ ਕਰ, ਕੰਮ ਤਾਂ ਤੂੰ ਸਾਰੀ ਉਮਰ ਹੀ ਕਰਨੇ ਨੇ।
ਆਰਾਮ ਕਰਕੇ ਕਿਹੜਾ ਮੈਂ ਮੋਟੀ ਹੋਣਾ? ਉਹ ਵਿਚਾਰਾ ਭੁੱਖਾ ਸੀਗਾ, ਸਿਖਰ ਦੁਪਹਿਰਾ ਹੋਇਆ ਪਿਆ, ਮੈਂ ਕਿਹਾ ਚੱਲ ਰੋਟੀ ਫੜਾ ਜਾ। ਨਾ ਤੇਰੇ ਵਾਲੀ ਨਹੀਂ ਆਈ ਰੋਟੀ ਲੈ ਕੇ?
ਉਹ ਭਾਬੀ, ਮੈਂ ਨਹੀਂ ਬੁਲਾਉਂਦਾ ਬੁਲਾਉਂਦਾ, ਤੈਨੂੰ ਪਤਾ ਮੇਰੀ ਤਾਂ ਦੁੱਧ ਆ ਜਿਵੇਂ ਦੁੱਧ ਵਰਗੀ ਚਿੱਟੀ ਪਈ ਐ, ਉਹਦਾ ਰੰਗ ਕਾਲਾ ਹੋ ਜੂ। ਮੈਂ ਤਾਂ ਆਪੇ ਘਰੇ ਖਾਇਆ ਨਾ ਜਾ ਕੇ, ਜਾਂ ਇੱਥੇ ਲੈ ਆਉਣਾ ਹੁਣ ਆ ਤਾਂ ਤੂੰ।
ਆਹੋ, ਤੂੰ ਕਾਹਨੂੰ ਸੱਦਣਾ ਆ, ਫਿਰ ਕਾਲੀ ਨਹੀਂ ਹੋ ਜੂਗੀ, ਨਾਲੇ ਉਹ ਲਿੱਸੀ ਹੋ ਜੂਗੀ। ਆਈ ਜੇ ਖੇਤ।
ਮੇਰੀ ਮੇਰੀ ਗੱਲ ਸੁਣ ਭਾਬੀ, ਆਹ ਦੇਖ ਤੇਰੇ ਦਿਓਰ ਨੇ ਇੰਨੀਆਂ ਮਿਰਚਾਂ ਲਾਈਆਂ ਨੇ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ, ਮੈਂ ਤਾਂ ਕਹਿੰਦਾ ਆ ਜਾ ਲੈ ਜਾਂਦੀ ਥੋੜ੍ਹੀਆਂ ਜਿਹੀਆਂ ਤੋੜ ਕੇ।
ਵੇ ਨਾ ਬਸ, ਘਰੇ ਪਈਆਂ ਨੇ ਸਬਜ਼ੀਆਂ, ਆ ਕੱਲ ਜੈਲਦਾਰ ਨੇ ਲਿਆ ਕੇ ਦਿੱਤੀਆਂ ਨੇ।
ਉਹ ਭਾਬੀ, ਮੈਂ ਤਾਂ ਬਿਨਾਂ ਰੇਹ ਸਪਰੇ ਤੋਂ ਸਬਜ਼ੀਆਂ ਬੀਜੀਆਂ ਹੋਈਆਂ ਨੇ, ਤੂੰ ਖਾ ਕੇ ਦੇਖੀ ਕਿੱਦਾਂ ਸਵਾਦ ਬਣਦੀ।
ਵੇ ਆਹੋ, ਪਤਾ ਮੈਨੂੰ, ਤੇਰੀ ਸਿਹਤ ਵੇਖ ਕੇ ਹੀ ਲੱਗਦਾ ਵਾ ਕਿਹੜੀਆਂ ਸਬਜ਼ੀਆਂ ਖਾਨਾ ਵਾ ਤੂੰ। ਜੇ ਤੈਨੂੰ ਚੱਜ ਨਾਲ ਰੋਟੀ ਮਿਲਦੀ ਹੋਵੇ, ਦੀਂਦਾ ਹੀ ਆ ਬਸ। ਮੈਂ ਤਾਂ ਜਾਣੀ ਆ, ਚੁੱਪ ਚ ਹੀ ਭਲਾ ਆ।
ਚੁੱਪ ਜੀ ਭਲਾ ਹੈ। ਐਵੇਂ ਨਾ ਭਾਬੀ ਆ ਦੇਖੀ ਵੀ ਮਾੜੀ ਜੀ ਸਿਹਤ ਦਾ ਹੈ। ਤੈਨੂੰ ਪਤਾ ਹੈ ਮੈਂ ਤਾਂ ਗਾਹ ਪਾ ਕੇ ਰੱਖਦਾ ਆ, ਤੇਰਾ ਢਿੱਡਲ ਜਾ ਦੇ ਕੇ ਸਾਹ ਚੜਾ ਲੈਂਦਾ, ਉਹੀ ਫਿਰੀ ਜਾਂਦਾ ਇੱਥੇ ਇੱਧਰ ਉੱਧਰ, ਕੱਛਾਂ 'ਚ ਕਾਲਜ ਕੱਸਦਾ, ਕੋਈ ਕੰਮ ਕਾਰ ਨਹੀਂ ਕਰਦਾ, ਤੇਰੇ ਤੋਂ ਬਚ ਕਿੱਥੇ ਉਹ ਮਾਰਦੀਆਂ ਗੱਲਾਂ।
ਹੂੰ। ਆਹੋ, ਜੇ ਇੱਕ ਵਾਰੀ ਤੇਰੇ ਉੱਤੇ ਬਹਿ ਗਿਆ ਨਾ ਤਾਂ ਤੇਰਾ ਦੂਜਾ ਸਾਹ ਨਹੀਂ ਆਉਣਾ। ਵੱਡਾ ਗੱਲਾਂ ਮਾਰਦਾ।
ਗੱਲਾਂ ਤਾਂ ਭਾਬੀ ਤੂੰ ਸੱਚੀ ਹੀ ਕਹਿ ਗਈ, ਤੂੰ ਤਾਂ ਦੇਖ ਲੈ ਟਾਈਮ ਨਾਲ ਰੋਟੀ ਪਾਣੀ ਲੈ ਆਉਂਦੇ ਆ। ਉਹ ਮੇਰੇ ਕੋਲ ਤਾਂ ਚਿੱਟੇ ਚੰਮ ਵਾਲੀ ਮੇਰਾ ਪਾਊਡਰ ਥੱਪਣ ਜੋਗੀ ਐ। ਕੋਈ ਗੱਲ ਨਹੀਂ, ਅੱਜ ਜਾ ਕੇ ਉਹਨੂੰ ਵੀ ਫੇਰਦਾ ਟੰਬਾ ਉਹਦੇ, ਫੇਰ ਹੀ ਕਰੂੰਗਾ ਕੰਮ ਕਰਦਾ।
ਲੈ ਪੱਖਾ ਛੱਡੇ ਹੀ, ਮੈਂ ਤਾਂ ਚੱਲਦਾ ਭੁੱਲ ਗਈ। ਲੈ ਆ ਗਈ ਇਹ ਵੀ, ਆ ਜਾ ਕੁੜੇ ਪੁੱਤ, ਤੈਨੂੰ ਡੀਕ ਡੀਕ ਕੇ ਗਏ ਨੇ, ਤੇਰੀ ਮਾਸੀ ਆਈ ਸੀ।
ਮਾਸੀ ਆਈ ਸੀ ਮੰਮੀ?
ਹੋਰ, ਆ ਚਾਹ ਪੀ ਕੇ ਨਾ ਬਸ ਹੁਣੀ ਗਏ, ਉਹਨਾਂ ਨੂੰ ਕਾਹਲੀ ਸੀਗੀ।
ਅੱਛਾ।
ਹਾਂ, ਤੇ ਤੂੰ ਟਾਈਮ ਹੀ ਬਾਹਲਾ ਲਾਤਾ।
ਇੱਕ ਤਾਂ ਮੰਮੀ ਖੇਤ ਹੀ ਬੜੀ ਦੂਰ ਆ, ਇੱਕ ਫਿਰ ਉਹ ਗੱਲਾਂ ਲਾਗੇ ਮਾਰਨ।
ਅੱਛਾ।
ਮੈਂ ਚੱਲ ਰੋਟੀ ਖਵਾ ਕੇ ਭਾਂਡੇ ਲੈ ਹੀ ਜਾਂਦੀ ਆ ਮੈਂ ਨਾਲ।
ਚੱਲ ਵਧੀਆ ਕੀਤਾ। ਤੇ ਕਿਟਲੀ ਵਿੱਚ ਹੈ ਟੋਕਰੀ ਦੇ?
ਨਹੀਂ, ਕੇਟਲੀ ਤਾਂ ਉਹਨਾਂ ਨੇ ਰੱਖ ਲਈ, ਲੱਸੀ ਸੀ, ਕਹਿੰਦੇ ਮੈਂ ਆਪੇ ਲਿਆਵਾਂਗਾ।
ਠੀਕ ਹੈ ਠੀਕ ਹੈ, ਐਂ ਕਰ, ਮੇਰੀ ਧੀ ਬਣ ਕੇ ਚਾਹ ਪਾਈ ਪਈ ਹੈ ਤੇਰੀ ਉੱਥੇ ਚ ਥਰਮੋਸ ਚ ਪਾ ਕੇ ਪੀ ਲਾ।
ਠੀਕ ਹੈ, ਤੁਸੀਂ ਪੀ ਲਈ ਮੰਮੀ?
ਹਾਂ, ਮੈਂ ਪੀ ਲਈ ਉਹਨਾਂ ਦੇ, ਤੇਰੀ ਮਾਸੀ ਹੋਰਾਂ ਦੇ ਨਾਲ ਹੀ।
ਅੱਛਾ, ਫਿਰ ਬਹਿ ਜਾਂਦੇ ਹੋਰ ਥੋੜਾ ਟਾਈਮ।
ਉਹਨਾਂ ਨੂੰ ਕੰਮ ਸੀ ਪੁੱਤ, ਹਸਪਤਾਲ 'ਚ ਉਹਨਾਂ ਨੇ ਟੈਸਟ ਟੂਸਟ ਕਰਾਉਣੇ ਸੀ।
ਠੀਕ ਆ।
ਹਾਂ, ਉਹ ਲਹਿਰੇ ਤੱਕਰ ਗਏ ਨੇ, ਇਹ ਨਹੀਂ ਪਤਾ ਆ ਜਾਣ। ਜੇ ਤਾਂ ਕਹਿੰਦੇ ਟਾਈਮ ਰਹਿ ਗਿਆ ਤਾਂ ਮਿਲ ਕੇ ਜਾਵਾਂਗੇ ਹਰਪ੍ਰੀਤ ਨੂੰ, ਨਹੀਂ ਫਿਰ ਅਸੀਂ ਉੱਧਰ ਹੀ ਜਾਵਾਂਗੇ।
ਚੰਗਾ ਮੰਮੀ, ਮੈਂ ਚਾਹ ਪੀ ਲੈਣੀ ਫਿਰ।
ਹਾਂ, ਪੀ ਲੈ ਪੁੱਤ, ਫਿਰ ਬਿੰਦ ਘੜੀ ਆਰਾਮ ਕਰ ਲਈ, ਫੇਰ ਆਪਾਂ ਧੋਨੇ ਆ ਕੱਪੜੇ ਉਹ ਮੰਜਿਆਂ ਵਾਲੇ।
ਚੰਗਾ ਮੰਮੀ।
ਲੈ ਵੀ ਚੱਲ ਹੁਣ ਲਾਈਟ ਤਾਂ ਬਾਗੀ, ਚੱਲੀਏ ਕਰਾਂ ਘਰਾਂ ਨੂੰ ਆਪਾਂ ਹੁਣ। ਲੈ ਵੀ ਖੇਤ ਵਾਲਾ ਕੰਮ ਤਾਂ ਕਿਆ ਨਿਬੜ ਆਪਾਂ ਨਾ, ਚੱਲ ਹੁਣ ਘਰੇ ਜਾ ਕੇ ਦੇਖਦੇ ਆ ਕਰਾਂ ਉਹ ਕਰਦੇ ਆ। ਜੈਲਦਾਰ ਨੇ ਕਹਿ ਕੇ ਗਈ ਸੀ ਕਿ ਨਹੀਂ ਟਾਈਮ ਨਾਲ ਆ ਜੀ, ਤੇ ਘਰੇ ਵੀ ਦੇਖ ਲਈਏ ਜਾ ਕੇ ਆਪਾਂ। ਲਾਈਟ ਦਾ ਅੱਗੇ ਬਾਗ ਕਿਆ ਕੀ ਲਿਆ ਚੱਲ। ਚੱਲ ਚੱਪਲਾਂ ਮੇਰੀਆਂ ਮੈਨੂੰ ਲੱਗਦੀ ਉੱਥੇ ਅੱਗੇ ਪਈਆਂ ਅਗਲੇ ਨੱਕੇ 'ਚ।
ਲੈ ਇੰਨਾ ਟਾਈਮ ਹੋ ਗਿਆ, ਹਜੇ ਤੱਕ ਮੁੰਡਾ ਆਇਆ ਨਹੀਂ ਘਰੇ। ਕਿਹੜੇ ਵੇਲਿਆਂ ਦੀ ਇਹ ਆਈ ਹੈਗੀ? ਜਾਂ ਰਹਿੰਦਾ ਹੋਊਗਾ ਜੇ, ਕਹਿੰਦਾ ਸੀ ਖਾਲ ਜਾਂ ਖੁਰਚਣ ਵਾਲਾ ਪਿਆ, ਫਿਰ ਭਾਈ ਖੱਬਲ ਜਾਣਾ ਲੱਗ ਗਿਆ ਹੋਵੇ ਸਾਫ਼ ਕਰ। ਚੱਲ ਮਨਾ ਆਜੋ, ਇਹਨਾਂ ਨੂੰ ਸਾਂਭਾਂ ਹੁਣ, ਫੇਰ ਆਖੂ ਮਾਂ ਮੇਰੇ ਕੱਪੜੇ ਤੁਸੀਂ ਨਾ ਮਿੱਧ ਦਿੰਨੀ ਹੋ, ਛੇਤੀ ਨਹੀਂ ਸਾਂਭਦੀਆਂ। ਚੱਲ ਜਦੋਂ ਇਹਦਾ ਟਾਈਮ ਲੱਗੂ ਪ੍ਰੈਸ ਕਰ ਦੂ, ਕੇਰਾਂ ਤੈਹਾਂ ਲਾ ਦੇਣੀ ਆ।
ਓਹੋ, ਮੈਂ ਤਾਂ ਸਵੇਰੇ ਨਾ ਗੱਡੀ ਵੀ ਸਾਈਡ ਤੇ ਲਾਉਣੀ ਭੁੱਲ ਗਿਆ ਯਾਰ, ਧੁੱਪੇ ਮੱਚੀ ਜਾਂਦੇ, ਸ਼ਾਮੇ ਲਾਉਣ ਦਾ ਵਧੀਆ ਰਹਿੰਦਾ। ਚਲ ਲਾ ਹੁਣ ਲਾ ਦਿੰਦੇ।
ਆ ਗਿਆ ਪੁੱਤ?
ਹਾਂ ਮੈਂ ਆ ਗਿਆ, ਉਹ ਲਾਈਟ ਬਾਗੀ ਸੀਗੀ, ਫਿਰ ਮੈਂ ਸੋਚਿਆ ਮੈਂ ਕਿਹਾ ਚੱਲ ਹੁਣ ਚੱਲਦਾ ਫਿਰ। ਮੈਂ ਟਾਈਮ ਨਾਲ ਵੀ ਫਿਰ ਨਾ ਲਾਈਟ ਹੈਗੀ ਸੀ, ਫਿਰ ਮੈਂ ਸੋਚਿਆ ਮੈਂ ਕਿਹਾ ਚਲ ਮੱਕੀ ਜੀ ਰਮਾਈ ਦੇਵਾਂ, ਮੈਂ ਕਿਹਾ ਉਹ ਪਾਣੀ ਲਾਉਣ ਵਾਲਾ ਸੀਗਾ ਉਹਨੂੰ।
ਬਾਹਲਾ ਹੀ ਟਾਈਮ ਲਾਤਾ ਤੈਂ। ਹਾਂ ਚੱਲ ਪਾਣੀ ਲਿਆ ਕੇ ਦੇ।
ਹਾਂ ਹਾਂ ਮੰਮੀ, ਨਾਲ ਪਾਣੀ ਲਿਆ ਦੇ, ਨਾਲ ਚਾਹ ਲਿਆ ਦੇ। ਤੇ ਹਰਪ੍ਰੀਤ ਸੌਂ ਗਈ?
ਹਾਂ ਹਾਂ ਪੁੱਤ, ਲਿਆਉਣੀ ਆ ਮੈਂ। ਆ ਸਾਹਮਣੇ ਮੈਂ ਤੇਰੇ ਕੱਪੜੇ।
ਹਾਂ ਲਿਆ ਦੇ ਸਾਂਭ।
ਆ ਗਏ?
ਹਾਂਜੀ, ਆ ਗਿਆ ਮੈਂ। ਉਹ ਲਾਈਟ ਚਲੀ ਗਈ ਸੀ, ਫਿਰ ਮੈਂ ਸੋਚਿਆ ਮੈਂ ਚੱਲ ਮੈਂ ਚੱਲਦਾ।
ਮੰਮੀ, ਮੈਂ ਲਿਆਉਣੀ ਪਾਣੀ।
ਨਾ ਪੁੱਤ, ਤੂੰ ਕਰ ਲੈ ਆਰਾਮ ਦੋ ਘੜੀਆਂ, ਹੁਣ ਤਾਂ ਤੂੰ ਖੇਤੋਂ ਆਈ ਆਂ ਧੁੱਪ ਚੋਂ, ਮੈਂ ਲਿਆਉਣੀ ਆ।
ਚੰਗਾ।
ਦੇਖ ਲੈ ਮੰਮੀ ਤੇਰਾ ਕਿੰਨਾ ਖਿਆਲ ਰੱਖਦੀ ਆ।
ਹਾਂਜੀ, ਪਰ ਨਿਬੜਿਆ ਜੀ ਖੇਤ ਦਾ ਸਾਰਾ?
ਹਾਂ, ਨਿਬੜ ਗਿਆ, ਬਸ ਉਹ 2 ਵਜੇ ਤੱਕ ਸੀ ਲਾਈਟ ਦੀ ਵਾਰੀ। ਮੈਂ ਮੱਕੀ ਨੂੰ ਲਾ ਕੇ ਪਾਣੀ ਤੇ ਲਾਈਟ ਚਲੀ ਗਈ, ਫਿਰ ਮੈਂ ਆਖਿਆ ਮੈਂ ਚੱਲ ਚੱਲਦੇ ਹਾਂ ਹੁਣ।
ਠੀਕ ਹੈ।
ਹਾਂ।
ਉਹ ਮਾਤਾ ਬਿੰਦ ਪੈ ਜਾਂਦੇ ਆ, ਫਿਰ ਕੱਪੜੇ ਧੋਣੇ ਆ।
ਨਹੀਂ ਨਹੀਂ, ਕਰ ਲਓ, ਰੈਸਟ ਕਰ ਲਓ, ਕੋਈ ਗੱਲ
ਲੈ ਪੁੱਤ ਪਾਣੀ।
ਨਹੀਂ। ਲਿਆ।
ਆ ਚਾਹ ਇੱਥੇ ਰੱਖ ਦੇ।
ਹਾਂ, ਚਾਹ ਰੱਖ ਦੇ ਮੰਮੀ ਇੱਥੇ।
ਮੱਖੀ ਨਾ ਡਿੱਗ ਪਏ।
ਤੁਸੀਂ ਵੀ 10 ਮਿੰਟ।
ਕੋਈ ਨਾ ਪੁੱਤ, ਮੈਂ ਪੈਣੀ ਆ, ਮੈਂ ਸਾਨੂੰ ਸ਼ਾਮੇ ਕਰਿਆ ਵਾਂ, ਫਿਰ ਧੁੱਪ ਆ ਜੂਗੀ, ਜੇ ਨੀਂਦ ਆ ਗਈ ਨਾ ਫਿਰ ਪਤਾ ਨਹੀਂ ਲੱਗਣਾ।
ਚੰਗਾ।
ਹਾਂ, ਤੂੰ ਪੈ ਜਾ ਬੇਸੰਸ ਹੋ ਕੇ।
ਮੈਂ ਕਰ ਦੇਣਾ ਮੰਮੀ ਸ਼ਾਮੇ।
ਲੈ ਪੁੱਤ, ਖੇਤੋਂ ਆਇਆ ਤੂੰ, ਚਾਹ ਪੀ ਲੈ, ਬਸ ਕਰ ਲੋ ਆਰਾਮ, ਮੈਂ ਆਈ ਹੁਣ ਕਰਿਆ ਨਹੀਂ 2 ਮਿੰਟਾਂ 'ਚ ਮੈਂ ਸਾਂ।
ਚੱਲ ਠੀਕ ਹੈ ਮੰਮੀ, ਚੰਗਾ। ਵਾਹਿਗੁਰੂ।